ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਦਿਨ ਹੈਗਾ ਫਰਾਈਡੇ, ਤਰੀਕ ਹੈਗੀ ਸ਼ਾਇਦ ਕਿੰਨੀ ਡੇਟ ਹੈ ਯਾਰ ਅੱਜ? 15 ਹਨਾ, 15, ਅੱਜ 15 ਤਰੀਕ ਆ। ਤੇ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਤੇ ਮੈਂ ਹੁਣ ਠੀਕ ਆ, ਅੱਜ ਮੈਨੂੰ ਲੱਗਦਾ ਵੀ ਮੈਂ ਅੱਜ ਠੀਕ ਆ। ਥੋੜ੍ਹੀ ਜਿਹੀ ਵੀਕਨੈਸ ਹੈਗੀ ਆ, ਥੋੜ੍ਹੀ ਜਿਹੀ 0%, ਉਹ ਜਦੋਂ ਇੰਨਾ ਆਪਾਂ ਬਿਮਾਰ ਹੋ ਜਾਈਏ ਹੁੰਦੀ ਹੁੰਦੀ ਆ। ਤੇ ਅੱਜ ਮੈਂ ਆਪਦੇ ਆਪ ਨੂੰ ਬਿਮਾਰੀ ਤੋਂ ਰਹਿਤ ਕੀਤਾ ਵੀ ਆਪਦੇ ਆਪ ਨੂੰ ਬਿਮਾਰ ਬਿਮਾਰ ਜਿਹਾ ਨਹੀਂ ਕਹਿਣਾ ਹੈਗਾ ਹੈ ਨਾ, ਵੀ ਮੇਰਾ ਕੁਛ ਦੁਖਦਾ ਦੁਖਦਾ, ਹੁਣ ਮੈਂ ਠੀਕ ਆ। ਜ਼ਿਆਦਾ ਵੀ ਆਪਦੇ ਆਪ ਨੂੰ ਕਹੀ ਜਾਂ ਫਿਰ ਐਵੇਂ ਏਡੀ ਗੁੱਡੀ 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 ਉਹ ਜਿਹੀ ਗੱਲ ਹੋ ਜਾਂਦੀ ਆ, ਵਧੀਆ ਨਹੀਂ ਲੱਗਦਾ। ਤੇ ਅੱਜ ਮੈਂ ਥੋੜ੍ਹਾ ਜਿਹਾ ਮੇਰਾ ਜਿਹੜਾ ਫੇਸ ਸੀਗਾ ਨਾ ਡੱਲ ਜਿਹਾ ਹੋ ਗਿਆ ਸੀ, ਆਪਦੇ ਆਪ ਨੂੰ ਬਹੁਤ ਜ਼ਿਆਦਾ ਡਰ ਲੱਗਦਾ। ਹੁਣ ਤੁਹਾਨੂੰ ਵੀ ਲੱਗਦਾ ਹੋਣਾ ਵੀ ਇਹਦੇ 'ਤੇ ਗਲੋ ਆ ਗਿਆ। ਤੇ ਮੈਂ ਸੂਟ ਵੀ ਨਿਊ ਪਾ ਲਿਆ। ਮੈਂ ਸੂਟ ਪਾਇਆ, ਮੈਂ ਕਿਹਾ ਵੀ ਕੀ ਪਤਾ ਸਮੇਂ ਦਾ ਹੈ ਨਾ। ਜੁਝਾਰ ਕਹਿੰਦਾ ਮਰਨ ਦੀਆਂ ਗੱਲਾਂ ਕਰੀ ਜਾਇਆ ਕਰੋ। ਗੱਲ ਮਰਨ ਦੀ ਨਹੀਂ ਕਰਦੇ ਵੀ ਕੋਈ ਗੱਲ ਨਹੀਂ, ਹੁਣ ਨਵੇਂ ਲੈ ਲਾਂਗੇ ਆਪਾਂ ਹੋਰ। ਜ਼ਿੰਦਗੀ ਆ ਤਾਂ ਸਾਰਾ ਕੁਛ ਆ ਨਾ, ਜੇ ਜ਼ਿੰਦਗੀ ਨਹੀਂ ਹੈਗੀ ਤਾਂ ਕੁਛ ਵੀ ਨਹੀਂ ਹੈਗਾ। ਤੇ ਹੁਣ ਮੈਂ ਠੀਕ ਆ। ਮੈਂ ਸੂਟ ਮੇਰਾ ਪ੍ਰੈਸ ਕਰਕੇ ਵੈਸੇ ਹੀ ਰੱਖਿਆ ਪਿਆ ਸੀ, ਇਹ ਸ਼ਾਇਦ ਗਿਆ ਹੋਇਆ ਸੀ ਨਾ, ਨਾਪ ਨੂਪ ਨੂੰ ਗਿਆ ਹੋਇਆ ਸੀਗਾ ਸੂਟ, ਤਾਂ ਬਾਹਰ ਸੀਗਾ। ਤੇ ਅੱਜ ਆਪਾਂ ਪਾ ਲਿਆ। ਮੌਸਮ ਵੀ ਬਹੁਤ ਚੇਂਜ ਆ, ਹੁਣ ਧੁੱਪ ਲੱਗੀ ਆ ਬਹੁਤ ਸੋਹਣੀ, ਬਹੁਤ ਵਧੀਆ ਹੈ ਨਾ ਮੌਸਮ ਆ, ਕੰਮ ਨੂੰ ਵੀ ਦਿਲ ਕਰਦਾ। ਤੇ ਥੋੜ੍ਹਾ ਜਿਹਾ ਬੰਦਾ ਠੀਕ ਹੋਵੇ ਤਾਂ ਕੰਮ ਨੂੰ ਬਹੁਤ ਦਿਲ ਕਰਦਾ। ਤੇ ਹੁਣ ਆਪਾਂ ਨੇ ਕੰਮ ਕਰਨਾ ਵਧੀਆ ਜਿਹਾ, ਇੱਕ ਜੁਝਾਰ ਦੀ ਡਿਮਾਂਡ ਪੂਰੀ ਕਰਨੀ ਆ। ਉਸ ਤੋਂ ਪਹਿਲਾਂ ਜੇ ਜੁਝਾਰ ਵਾਲ ਵਾਹੂਗਾ, ਜੁਝਾਰ ਵੀ ਨਹਾ ਕੇ ਆਇਆ, ਜੁਝਾਰ ਨੇ ਵੀ ਨਵੇਂ ਕੱਪੜੇ ਪਾ ਲਏ ਆ। ਕਿੱਥੇ ਬੈਠ ਗਿਆ ਹੁਣ? ਫੇਰ ਪੀਸੀ ਤੇ ਬੈਠ ਗਿਆ। ਉੱਠ ਇੱਧਰ ਆ, ਵਾਲ ਵਾਹੁਣੇ ਨਹੀਂ, ਫਿਰ ਆਪਾਂ ਸਬਜ਼ੀ ਬਣਾ ਦੇਣੀ ਆ।
ਮੈਂ ਨਹੀਂ ਵਾਲ ਨਾ,
ਮੈਂ ਸਬਜ਼ੀ ਬਣਾਉਣ ਲੱਗੀ ਆ, ਮੈਂ ਆਲੂ ਬੋਇਲ ਕਰਕੇ ਰੱਖੇ ਆ, ਆਪਾਂ ਉਹਨਾਂ ਦੀ ਸਬਜ਼ੀ ਬਣਾ ਦੇਣੀ ਆ। ਠੀਕ ਆ ਬਈ, ਲੈ ਆਲੂ ਛਿਲਾਓ ਮੇਰੇ ਨਾਲ, ਮੈਂ ਸਬਜ਼ੀ ਬਣਾ ਦੇਣੀ ਆ। ਨਹੀਂ ਜੁਝਾਰ ਨੂੰ ਨਹੀਂ, ਜੁਝਾਰ ਲਈ ਮੈਂ ਬੜਾ ਪਾਉ ਬਣਾਉਣਾ ਸੀਗਾ, ਬੜੇ ਪਾਉ ਬਣਾਉਣੇ ਸੀ।
ਮੈਂ ਨਹੀਂ ਪਾਉਣੇ ਵਾਲ।
ਬਾਲ ਨਹੀਂ ਵਹਾਉਂਦਾ ਹੈਗਾ, ਦੇਖ ਲਓ। ਚਲੋ ਉਹਨੂੰ ਮੈਂ ਇੱਕ ਗੱਲ ਕਹਿਨੀ ਆ, ਕਿਤੇ ਜਾਣਾ ਹੋ ਸਕਦਾ ਮੈਂ ਤਾਂ ਤਿਆਰੀ ਹੋਈ, ਤਿਆਰ ਹੋਈ ਹੋਵਾਂ, ਕਿਤੇ ਜਾਣਾ ਹੋਵੇ। ਹੇ ਹੈਲੋ, ਸੁਣਦਾ ਹੀ ਨਹੀਂਗਾ।
ਹੁਣ ਤਾਂ ਚਲਾ ਗਏ।
ਜਾਣਾ ਜੇ ਬਾਲ ਵਾਹੇਗਾ ਤਾਂ ਹੀ ਲੈ ਕੇ ਜਾਊਂ।
ਵਾਈਟ ਪਲੱਸ ਕਿਉਂ ਨਹੀਂ ਮਿਲੇ?
ਪਤਾ ਨਹੀਂ, ਮੈਨੂੰ ਨਹੀਂ ਪਤਾ, ਇਹ ਤਾਂ ਵੀ ਕਲਰ ਕਲਰ ਕਰੀ ਜਾਂਦੇ, ਪਤਾ ਨਹੀਂ ਕਿਹੜੇ ਪਲੱਸ ਪਲੁੱਸ ਨਹੀਂ ਮਿਲੇ ਇਹਦੇ।
ਇਹ ਕਹੀ ਨਹੀਂ ਹੋਣੇ ਤੇ।
ਤੇ ਚਲੋ ਜੀ, ਦੇਖਦੀ ਹਾਂ ਮੈਂ ਉਹਨੂੰ ਵੜਿਆ ਕੇ ਉਹਦੇ ਵਾਲ ਬੰਨੀ ਆ। ਤੇ ਮੇਰੀ ਬਾਂਹ ਦਰਦ ਕਰਨ ਲੱਗ ਗਈ ਤੇ ਇੰਨਾ ਵੀ ਫੋਨ ਨਹੀਂ ਫੜਿਆ ਜਾਂਦਾ। ਤੇ ਚਲੋ ਜੀ ਦੇਖਦੀ ਹਾਂ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਵਲੌਗ ਨੂੰ ਫੁੱਲ ਵਾਚ ਕਰਿਆ ਕਰੋ। ਐਂਡ ਚੈਨਲ ਤੇ ਪਹਿਲੀ ਵਾਰੀ ਉਹਨਾਂ ਨੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਵਾਲਾ ਬਟਨ ਪ੍ਰੈਸ ਕਰਨਾ ਨਾ ਭੁੱਲਿਆ ਕਰੋ। ਜਦੋਂ ਤੁਸੀਂ ਬੈਲ ਦਾ ਬਟਨ ਜਿਹੜਾ ਪ੍ਰੈਸ ਕਰੋਗੇ, ਫਿਰ ਉਹਦੇ ਨਾਲ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਆਊਗਾ, ਤੇ ਸਭ ਤੋਂ ਪਹਿਲਾਂ ਆਊਗਾ ਤਾਂ ਤੁਸੀਂ ਸਭ ਤੋਂ ਪਹਿਲਾਂ ਵੀਡੀਓ ਵਾਚ ਕਰੋਗੇ। ਠੀਕ ਆ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਬਾਕਸ ਵੀ ਕਰ ਦਿਆ ਕਰੋ। ਠੀਕ ਆ ਜੀ। ਚਲੋ ਜੀ, ਬੰਦਾ ਆ ਕੇ ਬੈਠ ਗਿਆ।
ਇਹ ਕੀ ਹੁੰਦਾ? ਚਸ਼ਮਾ ਖਰਾਬ ਹੋ ਜੂ। ਟੇਬਲ ਜੋ ਟਕ ਟਕ ਹਿੱਲਦਾ।
ਲਾਈ ਬੋਡੀ ਲਵਾ ਲੈ ਲਓ।
ਜਦੋਂ ਹੁਣ ਮੈਂ ਬਿਮਾਰ ਸੀ ਨਾ, ਇੱਥੇ ਝਾੜ ਬੈਠਾ ਕੀ ਖਾਵੇ, ਰਸ ਖਾਵੇ, ਉਹ ਟੇਬਲ ਟਕ ਟਕ ਕਰੀ ਜਾਵੇ, ਮੇਰਾ ਦਿਲ ਕਾਹਲਾ ਪਵੇ।
ਕਿਤਾਬਾਂ ਕਿਵੇਂ ਇਹਨੇ ਕਰਨਾ ਪਾਪਾ?
ਹਾਂ, ਬੈਗ ਇਹਨੇ ਵਿਹਲਾ ਕਰਕੇ ਸਿੱਟਤਾ, ਸਾਰੀਆਂ ਆਪਣੀਆਂ ਬੁੱਕਸ ਜਿਹੜੀਆਂ
ਹੁਣ ਡੈਡੀ ਇੱਥੇ ਕੀ ਕਰਨਾ?
ਬਾਲ ਵਾਲ ਉਹ ਅਲਰਜੀ ਵਾਲੀ ਦਵਾਈ ਦਾ ਲੇਬਲ ਜਿਹਾ ਲੱਭਦੇ ਆ, ਫੋਟੋ ਖਿੱਚ ਕੇ ਰੱਖਿਆ ਕਰੋ ਉਹਦੀ।
ਪਲੱਸ ਪਲੱਸ।
ਆ ਹੈਗੀ।
ਲੈ ਟਾਈਮ ਖਾਸਾ ਹੋ ਜਾਣਾ, 3 ਵੱਜ ਗਏ ਨੇ।
ਹੋਰ ਤਾਂ ਕੁਝ ਲੈ ਕੇ ਆਉਣਾ?
ਨਾ ਇੱਕ ਵੈਸਲੀਨ ਲਿਆ ਦਿਓ, ਇੱਕ ਅਲਰਜੀ ਵਾਲੀ ਦਵਾਈ, ਹੋਰ ਤਾਂ ਬਸ ਮੈਡੀਕਲ ਤੋਂ
ਇੱਕ ਅਲਰਜੀ ਵਾਲੀ ਦਵਾਈ।
ਉਹ ਮੈਂ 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 ਮੈਂ
ਹੋਰ ਕੁਛ ਨਹੀਂ ਲੈ ਕੇ ਆਉਣਾ ਅਸੀਂ।
ਬਿਊਟੀ ਪਾਰਲਰ।
ਹੱਥ ਬੰਨੇ।
ਮੈਂ ਪਿੱਟ ਜਾ ਰਿਹਾ ਹੁਣ ਡੈਡੀ।
ਬਿਊਟੀ ਪਾਰਲਰ ਦੇਖਦਾ, ਉੱਥੋਂ ਬਿਊਟੀ ਕੀ ਮਿਲਣਾ ਮੈਡੀਕਲ ਦੇ।
ਪਿੱਟ ਜਾ ਰਿਹਾ ਡੈਡੀ।
ਦਰਾਹੀ ਜਾਏ ਆਵਾਂਗੇ ਫਿਰ ਕਿਸੇ ਦਿਨ।
ਮੈਂ ਲੈ ਕੇ ਆਉਂਦਾ ਰਾਹੇ ਤੋਂ ਖਾਸਾ ਕੁਛ।
ਪਿੱਟ ਜਾ।
ਇੱਕ ਮੇਰਾ ਫੇਸ ਵਾਸ਼ ਜਿਹੜਾ ਖਤਮ ਹੋ ਗਿਆ, ਇੰਨਾ ਸ਼ੁਕਰ ਮੈਂ ਪਹਿਲੀ ਵਾਰੀ ਹੋਈ ਆ ਕੋਈ ਚੀਜ਼ ਵੀ ਜਿਹਦੀ ਡੇਟ ਲੰਘ ਗਈ ਤੇ ਉਹ ਮੁੱਕ ਵੀ ਗਈ।
ਡੈਡੀ ਕੋ ਥਾਰ। ਡੈਡੀ ਲਾਸ਼ ਲਈ ਆਈ।
ਹਾਂ,
ਲਾਸ਼।
ਰਸਾਂ ਦਾ ਪੈਕਟ
ਉਹ ਵੀ ਲੈ।
ਲਿਆ ਦਿਓ, ਚੱਲ ਇਹ ਰੱਜਿਆ ਰਹਿੰਦਾ ਖਾ ਕੇ। ਮੈਂ ਕਿਹਾ ਵੀ ਫੇਸ ਵਾਸ਼ ਵੀ ਜਦੋਂ ਹਨਾ ਉਹ ਹੋਇਆ, ਵੀ ਜਦੋਂ ਖਤਮ ਹੋਇਆ ਵੀ ਉਦੋਂ ਐਕਸਪਾਇਰੀ ਡੇਟ ਹੋਈ ਹਨਾ, ਨਹੀਂ ਤਾਂ ਸਾਡੇ ਘਰ ਦੇ ਵਿੱਚ ਐਂ ਹੁੰਦਾ ਵੀ ਐਕਸਪਾਇਰੀ ਡੇਟ ਆ ਜਾਂਦੀ ਹੈ ਤੇ ਕੋਈ ਚੀਜ਼ ਖਤਮ ਨਹੀਂ ਹੁੰਦੀ ਹੈਗੀ।
ਨਹੀਂ ਹੋ ਜਾਂਦੀ ਆ।
ਇੱਕ ਪਤਾ ਨਹੀਂ ਕਿਹੜਾ ਕੋਈ ਕਹਿੰਦਾ ਨੇ ਉਹ ਬੂਸਟਰ ਜਿਹਾ ਲਿਆ ਕੇ ਰੱਖਿਆ ਹੋਇਆ, ਪਾਊਡਰ ਜਿਹਾ ਦੁੱਧ 'ਚ ਪਾ ਕੇ ਪੀਣ ਨੂੰ, ਉਹ ਐਕਸਪਾਇਰ ਹੋ ਗਿਆ।
ਉਹਦੀ ਦੀ ਹਜੇ ਖਤਮ ਨਹੀਂ, ਖਤਮ ਨਹੀਂ ਹੋਈ ਅਜੇ ਉਹਦੀ ਡੈਡ।
ਹੱਲੇ ਹੈ ਕਦ ਤੱਕ? 25 ਤੱਕ ਆ ਕਿ 24 ਤੱਕ ਹੈ?
24 ਦੀ 12ਵੇਂ ਮਹੀਨੇ ਤੱਕ ਆ।
ਫਿਰ ਤਾਂ ਮੇਰੇ ਤੇ ਨਹੀਂ ਪੀ ਹੁੰਦਾ, ਤੁਸੀਂ ਪੀ ਲਿਆ ਕਰੋ।
ਮੈਂ ਵੀ ਦਿੱਤਾ ਡੈਡੀ ਨੂੰ ਦੇ ਦਿਆ ਕਰੋ, ਡੈਡੀ ਹੋ ਜਾਂਦਾ ਕਰ।
ਡੈਡੀ ਉਹ ਮੋਟਾ ਹੋ ਜਾਂਦਾ ਉਹਦੇ ਨਾਲ ਬੰਦਾ, ਮੈਂ ਤਾਂ ਪੀਤਾ ਹੀ ਨਹੀਂ ਜਾਂਦਾ ਗਾ। ਹੁਣ ਤਾਂ ਮੈਨੂੰ ਪੀਣਾ ਪੈਣਾ ਵੈਸੇ, ਹੁਣ ਮੇਰੇ 'ਚ ਵੀਕਨੈਸ ਜ਼ਿਆਦਾ ਹੋ ਗਈ।
ਉਹ ਵੀ ਲਓ ਤੁਸੀਂ। ਛੋਟੀ ਵੀਕਨੈਸ ਸਭ ਚੱਕ ਦੋ।
ਮੈਂ ਦੁੱਧ ਪੀਤੇ ਨੂੰ ਤਾਂ ਮੇਰੇ ਖਿਆਲ ਨਾਲ ਜਦੋਂ ਗਾਂ ਸੂਈ ਸੀ ਉਦੋਂ ਪੀਤਾ ਸੀ, ਮੁੜ ਕੇ ਤਾਂ ਮੈਂ ਦੁੱਧ ਹੀ ਨਹੀਂ ਪੀਤਾ ਹੈਗਾ।
ਇੱਕ ਮਹੀਨਾ ਹੋ ਗਿਆ ਉਹਦਾ।
ਕਿੰਨੇ 17 ਤਰੀਕ ਨੂੰ ਗਾਂ ਸੂਈ ਸੀ, ਅੱਜ ਕਿੰਨੀ ਤਰੀਕ ਆ?
ਇੱਕ ਮਹੀਨਾ ਹੋ ਗਿਆ
15 ਮਹੀਨਾ ਹੋ ਗਿਆ ਸਮਝ ਲਓ ਦੁੱਧ ਪੀਤੇ ਨੂੰ। ਦੁੱਧ ਪੀਣਾ ਹੀ ਛੱਡਤਾ। ਚਾਹ ਵੀ ਮੈਂ ਹੁਣ ਕਾਫੀ ਦਿਨਾਂ ਦੀ ਚਾਹ ਵੀ ਨਹੀਂ ਪੀਂਦੀ ਹੈਗੀ। ਸਵੇਰੇ ਨਹੀਂ ਮੇਰੇ ਤੋਂ ਚਾਹ ਤੋਂ ਬਿਨਾਂ ਰਿਹਾ ਜਾਂਦਾ ਵੀ, ਮਤਲਬ ਸਵੇਰੇ ਮੈਂ ਜਿੰਨੀ ਮਤਲਬ ਪਹਿਲਾਂ ਪੀਂਦੀ ਸੀਗੀ, ਹੁਣ ਤਾਂ ਉਹਦੇ ਚੋਂ ਚੌਥਾ ਹਿੱਸਾ ਵੀ ਨਹੀਂ ਪੀਂਦੀ।
ਹੂੰ।
ਚਾਹ ਹੀ ਨਹੀਂ ਬਣਦੀ ਸਾਡੇ ਘਰ 'ਚ, ਚਾਹ ਹੀ ਨਹੀਂ ਬਣਦੀ।
ਮੰਮੀ, ਅੱਜ ਮੈਂ ਸਾਈਕਲ ਹੀ ਹੈ ਨਾ ਪੂਰੀ ਰਿਪੇਅਰ ਕਰਦੀ ਕਿ ਚਾਹੀ।
ਚਲੋ ਚਾਹ ਤਾਂ ਹੁੰਦੀ ਨਹੀਂ ਹੁਣ ਤਾਂ, ਗਾਂ ਦਾ ਦੁੱਧ ਕਰਕੇ ਅਸੀਂ ਪਾਣੀ ਤਾਂ ਬਿਲਕੁਲ ਨਹੀਂ ਪਾਉਂਦੇ ਹੈਗੇ।
ਹਾਂ,
ਸਵੇਰੇ ਬਣਦੀ ਹੈ 3 ਕੱਪ ਚਾਹ ਦੇ।
ਉਹ ਤਾਂ ਦੁੱਧ ਚ ਬੱਤੀ ਹੋਈ ਆ।
ਹਾਂ, 3 ਕੱਪ ਚਾਹ ਦੇ ਬਣਦੇ ਨੇ, ਉਹ ਵੀ ਇੱਕ ਮੇਰਾ ਆਹ ਦੁੱਧ 'ਚ ਪੱਤੀ ਪਾ ਲਈਦੀ ਆ।
ਦੁੱਧ ਚ ਬੱਤੀ ਆ ਬਸ।
ਇੱਕ ਕੱਪ ਮੇਰਾ, ਇੱਕ ਇਹਦੇ ਡੈਡੀ ਦਾ ਤੇ ਇੱਕ ਆਪਣੇ ਰਤਨ ਹਰਾ ਵੱਢਣ ਆਉਂਦਾ, ਪੱਠੇ ਵੱਢਣ ਆਉਂਦਾ ਹੁੰਦਾ, ਇੱਕ ਕੱਪ ਉਹਦਾ ਬਣਦਾ ਬਸ।
ਹੁਣ ਤਾਂ ਮੈਂ ਦੀ ਛੱਡ ਤੀ। ਭੈੜੀ ਚੀਜ਼ ਆ ਭਾਈ, ਭੈੜੀ ਚੀਜ਼ ਆ, ਬਹੁਤ ਭੈੜੀ।
ਆ ਵਿੱਚ ਦੀ ਇਹ ਵੀ ਪੀਣ ਲੱਗ ਗਿਆ ਸੀਗਾ। ਮੈਂ ਇਹਦੀ ਮੈਂ ਛਡਾਈ ਆ ਭਾਈ, ਮੈਂ ਕਿਹਾ ਵੀ ਇਹਦੇ ਉਹ ਹੋ ਜਾਂਦਾ, ਨਕਸੀਰ ਛੁੱਟ ਜਾਂਦੀ ਆ ਫਿਰ ਗਰਮੀ 'ਚ।
ਭੈੜੀ ਚੀਜ਼ ਆ ਭਾਈ, ਪੀਣੀ ਨਹੀਂ ਚਾਹੀਦੀ ਲਸਾ।
ਲਓ ਜੀ, ਤਿਆਰੀ ਇੱਧਰ ਹੋ ਰਹੀ ਆ, ਹਥਿਆਰ ਚੱਕੇ ਹੋਏ ਨੇ। ਤੇ ਆਹ ਬਾਟੀ 'ਚ ਸਵੇਰੇ ਮੈਂ ਉਹ ਬਣਾਈ ਸੀਗੀ ਪਨੀਰ ਦੀ ਸਬਜ਼ੀ। ਮੈਂ ਇੰਨੀ ਕੰਜੂਸ ਆ, ਮੈਂ ਧੋਤੀ ਨਹੀਂ ਹੈਗੀ। ਮੈਂ ਕਿਹਾ ਇਹਦੇ ਵਿੱਚ ਆਪਾਂ ਦੁਬਾਰਾ ਕੁਛ ਵੀ ਬਣਾਵਾਂਗੇ ਤਾਂ ਬਣਾਵਾਂਗੇ। ਠੀਕ ਆ ਜੀ, ਸੱਚੀ ਗੱਲ ਆ। ਕਿਹਦਾ ਇਹ ਪੜ੍ਹਾਈ ਲਿਖਾਈ ਖਾਣ ਪੀਣ ਦਾ ਆਈਡੀਆ ਕਿਹਦਾ ਸੀਗਾ? ਨਹੀਂ ਜੰਗਲ 'ਚ ਰਹਿੰਦੇ, ਪੱਥਰਾਂ ਨਾਲ ਅੱਗ ਜਾਲਦੇ, ਜਿੰਗਾ ਲਾਲਾ ਹੂ ਕਰਕੇ ਮਰ ਜਾਂਦੇ।
ਨਹੀਂ ਛਾਤੀ ਛਾਤੀ ਹੋ ਸਕਦੀ ਆਏਗਾ ਕੀ।
ਜਿੰਗਾ ਲਾਲਾ ਹੂ, ਇਹ ਤਾਂ ਸੱਚੀ ਜਿੰਗਾ ਲਾਲਾ ਹੂ ਕਰਕੇ।
ਮੈਂ ਤਾਂ ਬੰਦ ਕਰ ਦੇਣਾ ਇਹ ਬੜਾ ਉਹਦੇ ਆਈਡੀਆ ਹੁਣ।
ਕਿਹੜਾ ਆਈਡੀਆ ਬੰਦ ਕਰ ਦੇਣਾ ਤੇ ਮੇਰਾ ਟਰਾਈਪੋਡ ਵੀ ਦੇਖ ਲਓ ਤੁਸੀਂ,
ਨਹੀਂ ਇਹ ਕੀ ਤੁਸੀਂ ਆਈਡੀਆ ਕਰਦੇ ਹੋ?
ਸੋਹਣਾ ਜੀ।
ਤੁਹਾਨੂੰ ਬੈਕ ਕੈਮਰੇ ਨਾਲ ਟਰਾਈਪੋਡ ਦਿਖਾਉਣੀ ਆ। ਲਓ ਜੀ, ਇਹ ਸੀਗੀ ਆਪਣੇ ਕੋਲ ਬੋਤਲ। ਬੋਤਲ ਨਹੀਂ ਮੈਨੂੰ ਪਤਾ ਕਾਹਦੇ ਵਾਲੀ, ਇੱਦਾਂ ਦੀਆਂ ਬੋਤਲਾਂ ਬਹੁਤ ਪਈਆਂ ਨੇ ਕਿਉਂਕਿ ਪਸ਼ੂਆਂ ਵਾਲੇ ਘਰੇ ਇੱਦਾਂ ਦਾ ਕੁਛ ਆਉਂਦਾ ਹੀ ਰਹਿੰਦਾ ਹਨਾ। ਪਸ਼ੂਆਂ ਦੀ ਹੋਈ ਆ ਕਾਸੇ ਦੀ ਬਿੱਟਾ ਹਨਾ।
ਬੇਟੇ ਸੂਣ ਤੇ ਪਾਉਣਾ ਪੈਂਦਾ।
ਆ ਸੂਣ ਤੋਂ ਬਾਅਦ ਜੇਰ ਜੇ ਲੇਟ ਪਵੇ ਡੰਗਰ ਨੂੰ ਤਾਂ ਪਾਉਂਦੇ ਹੁੰਦੇ ਆ।
ਕਮਜ਼ੋਰੀ ਹੋਵੇ।
ਹਾਂ, ਕਮਜ਼ੋਰੀ ਕਮਜ਼ੋਰੀ ਤੋਂ। ਤੇ ਆਹ ਟਰਾਈਪੋਡ ਆਪਣਾ ਟੁੱਟ ਗਿਆ ਸੀ, ਅਸਲੀ ਤਾਂ ਆਪਾਂ ਤੁਹਾਨੂੰ ਟਰਾਈਪੋਡ ਦਿਖਾਉਣਾ, ਉਹ ਤਾਂ ਬਾਅਦ ਚ ਜਾਣਕਾਰੀ ਦੇਵਾਂਗੇ ਪਸ਼ੂਆਂ ਵਾਲੀ ਤਾਂ। ਤੇ ਆਹ ਟਰਾਈਪੋਡ ਦਾ ਜਿਹੜਾ ਉੱਪਰਲਾ ਸੀਗਾ ਸਟੈਂਡ ਜਿਹਾ, ਇਹ ਆਪਣਾ ਵਧੀਆ ਕਾਮਯਾਬ ਹੈ।
ਪਸੰਦ
ਇਹ ਆਪਾਂ ਇਹਦੇ ਤੇ ਡਬਲ ਟੇਪ ਨਾਲ ਚਿਪਕਾ ਲਿਆ ਤੇ ਛੋਟੇ ਯੂਟਿਊਬਰਾਂ ਲਈ ਇਹ ਬੈਸਟ ਆਈਡੀਆ ਆ। ਠੀਕ ਆ, ਇਹ ਵੀ ਨਾ ਹੋਵੇ ਤਾਂ ਵੀ ਬੋਤਲ ਤੁਹਾਡਾ ਟਰਾਈਪੋਡ ਦਾ ਕੰਮ ਦੇ ਸਕਦੀ ਆ, ਉਹ ਤੁਹਾਨੂੰ ਫੇਰ ਕਿਸੇ ਦਿਨ ਦੱਸ ਦੂੰ ਮੈਂ। ਤੇ ਮੇਰਾ ਟਰਾਈਪੋਡ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਖਾ ਲਈਏ ਪਈਏ, ਬਣਾ ਲਈਏ ਪਹਿਲਾਂ, ਖਾਵਾਂਗੇ ਤਾਂ ਬਾਅਦ ਚ।
ਅੱਧੇ ਆਲੂ ਅੱਧੇ ਆਲੂ ਅਸੀਂ ਸਹੀ।
ਇਹ ਹਨਾ ਆਪਾਂ ਕੀ ਕਹਿ ਸਕਦੇ ਹਾਂ, ਨਾ ਇਨਸਾਫੀ ਆ ਇਹ, ਜਦੋਂ ਕਿ ਇਹਨਾਂ ਨੂੰ ਦੋਨਾਂ ਨੂੰ ਪਤਾ ਵੀ ਮੈਂ ਬਿਮਾਰ ਆ, ਮੈਨੂੰ ਡਾਕਟਰ ਨੇ ਤਲਿਆ ਬੰਦ ਕੀਤਾ। ਹਾਲਾਂਕਿ ਮੇਰੀ ਡਾਕਟਰ ਨੇ ਰੋਟੀ ਉਹ ਬੰਦ ਕਰੀ ਆ, ਮੈਨੂੰ ਸਿੰਪਲ ਖਾਣ ਨੂੰ ਕਿਹਾ, ਸੈਲਡ ਖਾਣ ਨੂੰ ਕਿਹਾ।
ਤੈਨੂੰ ਉਹ ਲਿਆ ਤਾਂ ਬਥੇਰਾ ਘਾਹ।
ਅੱਛਾ, ਮੈਨੂੰ ਲਿਆਦਾ ਘਾਹ ਫੂਸ, ਆਪ ਨੂੰ ਬਣਾ ਇਹਨਾਂ ਨੂੰ ਪਕੌੜੇ।
ਕੋਈ ਨਾ ਕਾਲਾ ਮੰਮੀ, ਕੋਈ ਨਾ ਕਾਲਾ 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 ਕਾਲਾ।
ਨਹੀਂ ਵੀ ਮੈਨੂੰ ਲਿਆ ਤਾਂ ਘਾਹ ਫੂਸ, ਮੈਨੂੰ ਲਿਆ ਦੀ ਇਹਨਾਂ ਨੇ ਖੇਤ ਚੋਂ ਮੂਲੀ ਪੱਟ ਕੇ ਨਹੀਂ ਲਿਆਏ, ਲੋ ਅੱਜ ਮੁੱਲ ਲੈ ਕੇ ਆਏ ਨੇ ਇਹਨਾਂ ਨੂੰ।
ਮਾਰੀ ਨੂੰ
ਹੈ
ਖਾ ਲੈਂਦੀ ਹੁਣ ਬਥੇਰੀਆਂ ਬੜੀ ਬੜੀਆਂ ਉੱਥੇ ਨਹੀਂ ਜਾਂਦੇ ਪੱਟ ਕੇ ਏਡੇ ਏਡੇ ਮੋਟੀਆਂ।
ਅੱਡੇ ਅੱਡੀਆਂ ਮੂਲੀਆਂ। ਨਹੀਂ, ਮੈਂ ਸਰਦੀਆਂ ਦੇ ਵਿੱਚ ਮੈਂ ਤਾਂ ਖਾਂਦੀ ਰਹੀ ਹਾਂ, ਜੇ ਮੈਂ ਲੈ ਕੇ ਆਉਂਦੀ ਸੀ ਨਾ ਪੱਟ ਕੇ, ਆਪਾਂ ਤਾਂ ਆਪਦਾ ਖਾ ਲੈਂਦੇ ਸੀ ਕੱਟ ਕੇ।
ਇਹ ਤਾਂ ਗਰਮੀਆਂ ਦੀ ਤਿਆਰੀ ਪਹਿਲਾਂ ਕਰੋ, ਸਰਦੀਆਂ ਦੀ ਤਿਆਰੀ ਪਹਿਲਾਂ ਕਰੋ, ਤਾਂ ਸਰੀਰ ਠੀਕ ਰਹਿੰਦੇ ਨੇ।
ਇਹ ਨਹੀਂ ਸੀ ਨਾ ਬਿਮਾਰ ਬੰਦੇ ਤੋਂ ਤਿਆਰੀ ਆਪ ਕਰੋ, ਬਿਮਾਰ ਬੰਦੇ ਤੋਂ ਪਕਵਾਓ ਤੇ ਖਾ ਆਪ ਲਵੋ।
ਕੋਈ ਨਾ, ਇੱਕ
ਐ ਜਦ ਪਾਪਾ
ਨਹੀਂ ਮੈਂ ਨਹੀਂ ਅੱਜ ਮੈਂ ਬੈਠ, ਇੱਕ ਮਿੰਟ, ਇੱਕ ਮਿੰਟ, ਆਹੋ ਇੱਕ ਅੱਧਾ ਪੀਸ ਖਾ ਕੇ ਭਰੂੰ ਕਿੱਥੇ, ਸਮੈਲ ਨਾਲੇ ਰੱਜ ਜਾਣ, ਸਮੈਲ ਨਾਲੇ ਰੱਜ ਜਾਣ।
ਅੱਧਾ ਪੀਸ ਖਾ ਲਈ। ਨਹੀਂ ਸਮੈਲ ਨਾ ਰੱਜ ਜੀ।
ਉਹ ਕੋਈ ਨਾ ਮੰਮੀ ਗਾਲੀ।
ਕਿਤੇ ਮੋਟੂ ਪਤਲੂ ਵਾਂਗੂ ਭੂਖ ਲੱਗੀ ਆ।
ਭੂਖ ਉਹ ਕੀ ਕਹਿੰਦਾ ਸਮੋਸਾ, ਉਹਦਾ ਉਹਦੇ ਨਾਲ ਉੜ
ਲੱਛਣ ਦੇਖ, ਲੱਛਣ ਇੰਨੇ ਬੜੇ ਉਹਦੇ।
ਇਹ ਤਾਂ ਡਾਇਨਾਸੌਰ ਦਾ ਨਾ ਅੰਡਾ ਲਿਆ, ਉਹ ਬੱਚਾ ਨਿਕਲਿਆ ਕਿ ਉਹ ਆ ਇਹਦੀ ਗੱਲ ਉਹ ਹੋ ਗਈ ਦੀ ਹੁਣ ਭੁੱਖ ਲੱਗੀ ਆ।
ਜਾਂਦਾ ਆ।
ਡੈਡੀ ਨੂੰ ਉਹਦੇ ਤੱਕ ਨਹੀਂ ਲੱਗਦਾ।
ਪਾਪਾ ਪਾਪਾ, ਉਹ ਇਹਨਾਂ ਨੇ ਤੁਸੀਂ ਦੇਖੀ ਹੋਈ ਹੈ ਡਾਇਨਾਸੌਰ ਵਾਲੀ ਫਿਲਮ ਹਨਾ, ਜਾਂ ਜਿਹੜੀ ਇੱਥੇ ਪਾਪਾ ਪਾਪਾ ਪਾਪਾ
ਨਾ ਨਾ, ਉਹ ਨਹੀਂ ਦੇਖੀ। ਉਹ ਤਾਂ ਜੋਹਰ ਨਹੀਂ ਦੇਖੀ।
ਨਹੀਂ ਵੀਰੇ ਤੇ ਗਈ।
ਉਹ ਤਾਂ ਡਰਾਕਾ ਜਿਹਾ ਡਾਇਨਾਸੌਰ ਤੀ।
ਡਰਾਕਲ ਜਿਹਾ ਡਾਇਨਾਸੌਰ ਮੇਰੇ ਵਰਗਾ, ਮੇਰੇ ਵਰਗਾ ਹੋਣਾ ਨਾ। ਉਹ ਕਹਿੰਦੇ ਹੁੰਦੇ ਨਾਰੀ ਸ਼ਕਤੀ ਜਿੰਦਾਬਾਦ, ਮੈਂ ਤਾਂ ਡਰ ਜਾਂਦੀ ਆ, ਪਰ ਮੈਂ ਇੰਨਾ ਵੀ ਨਹੀਂ ਡਰਦੀ ਓਏ। ਆਪਾਂ ਡਰਨ ਵਾਲੇ ਕੌਮ ਚੋਂ ਨਹੀਂ ਹੈਗੇ ਅਸੀਂ।
ਉਹ ਬਲੱਡ ਵੱਧਦਾ ਸੀ ਤੇਰਾ ਤਾਂ ਨਹੀਂ ਸੀ, ਹੁਣ ਤੂੰ ਡਰਦੀ, ਗੁੱਸਾ ਆਉਂਦਾ ਸੀ ਵੱਧ ਤੈਨੂੰ।
ਗੁੱਸਾ ਜ਼ਿੰਦਗੀ ਜਿਉਣ ਲਈ ਗੁੱਸਾ ਆ।
ਲੜਨ ਤੋਂ ਪਹਿਲਾਂ ਗੁੱਸਾ ਜ਼ਰੂਰੀ ਆ ਵੀ ਤਾਂ ਲੜਾਈ ਹੋਣੀ ਆ।
ਹਾਂ, ਅਸੀਂ ਆਪਣੇ ਮੋਢਿਆਂ ਤੇ ਲਾਸ਼ ਭਾਵੇਂ ਦੂਜਿਆਂ ਮੋਢਿਆਂ ਤੇ ਜਾਣੀ ਆ, ਭੰਗੜਾ ਤਾਂ ਜੱਟ ਆਪਦੇ ਮੋਢਿਆਂ ਤੇ ਪਾਉਂਦਾ।
ਮੋਟੀਆਂ ਤੇ ਕਹੂੰਗਾ।
ਅੱਜ ਯਾਰ ਕਿੰਨੇ ਆਲੂ ਖਾ ਗਿਆ, ਜੇ ਮੈਂ ਵੱਧ ਨਾ ਉਬਾਲਦੀ।
ਨਾ।
ਮੈਂ ਆਪਦੇ ਮੁੰਡੇ ਲਈ ਵੀ ਰੱਖਣੇ ਆ।
ਬੱਤੇ ਨੂੰ ਪਤਾ।
ਚਲੋ ਜੀ, ਆਪਾਂ ਬਣਾਉਂਦੇ ਹੋਏ ਮਿਲਦੇ ਆ।
ਬੜਾ ਵਾ ਕਿੰਨਾ ਕੁ ਟਾਈਮ ਲੱਗੂ?
ਬਸ ਥੋੜਾ ਹੀ ਟਾਈਮ ਲੱਗਣਾ
ਉਹ ਇੰਨਾ ਟਾਈਮ ਉਹ ਤਰਸਣ ਨੂੰ ਹੀ ਲਾਦਾ, ਕਿੰਨੇ ਬਣਨ ਨੂੰ ਲਾ ਦਿੱਤੇ।
ਫਿਰ। ਉਹ ਹੁਣ ਉਹਨੇ ਤਾਂ ਵੀਡੀਓ ਬਣਾਤੀ ਵੀ ਭਾਈ ਐਕਣਾ ਐਕਣਾ ਬਣਾ ਲਓ ਹੈ।
ਮੈਂ ਛੱਟ ਕੇ ਲਾ ਵੈਸੇ ਤਾਂ ਦੀ।
ਅੱਛਾ ਹਾਂਜੀ, ਆਪਾਂ ਵੀ ਚੱਲ ਦੱਸ ਦਿੰਦੇ ਹਾਂ। ਬੜਾ ਪਾਵ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਆਲੂ ਉਬਾਲੇ ਹੋਏ ਚਾਹੀਦੇ ਆ ਆਪਦੇ ਉਹਦੇ ਲਈ ਫੈਮਿਲੀ ਦੇ ਮੁਤਾਬਕ ਦਿਖਦਾ ਵੀ ਆ ਹਾਂ ਵੀ ਤੁਸੀਂ ਕਿੰਨੇ ਕੁ ਖਾਣੇ ਆ।
ਦੇਖ ਲਿਆ।
ਤੇ ਉਸ ਤੋਂ ਬਾਅਦ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਲੈਣਾ, ਠੀਕ ਆ ਜੀ। ਆਪਾਂ ਟਾਈਮ ਲਾ ਦੇਣਾ ਦੱਸਣ ਨੂੰ। ਤੇ ਉਸ ਤੋਂ ਬਾਅਦ ਆਪਾਂ ਨੇ ਲੈਣਾ ਲਸਣ, ਅਦਰਕ ਤੇ ਹਰੀ ਮਿਰਚ ਦਾ ਇੱਕਣਾ ਚੌਪ ਕੀਤੇ ਹੋਏ।
ਵਾਟਰ, ਪੂਰੇ ਪੋਟਰ।
ਹਾਂ ਹੈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਇੱਥੇ ਕੀ ਲੱਗਿਆ
ਇਹ ਵੀ ਚਾਹੀਦਾ ਵਿੱਚ ਦੱਸੂਗੀ, ਖੜ ਜਾ। ਮੈਨੂੰ ਪਤਾ ਦੀ ਮੇਰੇ ਹੱਥ ਲਿਬੜ ਜਾਣੇ, ਮੈਂ ਸਾਰਾ ਕੁਝ ਲਿਆ ਕੇ ਇੱਥੇ ਰੱਖ ਲਿਆ। ਹਾਲੇ ਤਾਂ ਮੈਂ ਲੂਣਦਾਨੀ ਨਹੀਂ ਦੇਖੀ, ਲੂਣਦਾਨੀ ਦੇ ਵਿੱਚ ਪਤਾ ਨਹੀਂ ਸਮਾਨ ਹੋਊ ਪਤਾ ਨਹੀਂ
ਹੋਊ ਤਾਂ ਪੱਕਾ।
ਹੈ। ਉਸ ਤੋਂ ਬਾਅਦ ਆਪਾਂ ਪਾਉਣਾ ਭਾਈ ਨਿੰਬੂ, ਕੌਣ ਕੱਟ ਕੇ ਦਊ?
ਪੀ।
ਬੀ ਕੱਢ ਦੇਣੇ ਨੇ ਆਪਾਂ ਨਿੰਬੂ ਦੇ।
ਪੂਰਾ ਵੱਡਾ ਨਿੰਬੂ ਨਿਚੋੜਨਾ ਇੱਕ।
ਪੂਰਾ ਹੀ ਦੋਨੇ ਪੀਸ।
ਹਾਂ ਠੀਕ ਆ ਜੀ।
ਹੱਥ ਨਾਲ ਲਾਈ ਜਾ।
ਕੈਮਰਾਮੈਨ ਕੱਚਾ
ਮੈਂ ਕੱਚਾ ਨਹੀਂ ਆ, ਡੈਡੀ ਕੱਚਾ।
ਆ। ਮੋਦੀ ਵਾਲੇ ਕੰਮ ਥੋੜਾ ਜਿਹਾ ਧਿਆਨ ਨਾਲ ਕਰਿਆ ਕਰੋ।
ਕੀ ਮੋਤੀ
ਆ ਬਣਾਉਣਾ
ਅੱਬਲ ਜੀ।
ਮੋਦੀ ਦਾ ਹੋਰ ਕੋਈ ਦੇਖਦਾ ਚਾਹ ਬਾਲਟੀ ਤਾਂ ਹੀ ਤੁਹਾਨੂੰ ਕਹਿੰਦੇ ਮੋਦੀ ਵਾਲਾ ਕੰਮ ਥੋੜਾ ਜਿਹਾ ਧਿਆਨ ਨਾਲ ਕਰਿਆ ਕਰੋ।
ਇੱਧਰ ਧਿਆਨ ਹੋ ਗਿਆ ਜਦੇ।
ਹਾਂ, ਇਹ ਤਾਂ ਪੱਤੇ ਵਾਲੇ ਤੇ
ਮੇਰੇ ਵੱਲ ਦੇਖ ਕੇ ਇਹਨਾਂ ਦਾ ਧਿਆਨ ਫਿਸਲ ਜਾਂਦਾ।
ਆ ਲੈ ਜਾ।
ਹੁਣ ਇਹ 'ਚ ਕੁਝ ਵੀ ਨਹੀਂ ਹੈਗਾ।
ਦੇਖੋ, ਦੇਖਦੇ ਦੇਖਦੇ ਦੇਖਦੇ।
ਹੈਗਾ ਥੋੜਾ ਥੋੜਾ ਹੈਗਾ, ਥੋੜਾ ਥੋੜਾ। ਮੇਰਾ ਹੱਥ ਲਿਪੜਿਆ ਹੋਇਆ, ਚੱਲ ਕੋਈ ਗੱਲ ਨਹੀਂ। ਕੋਈ ਚੀਜ਼ ਨਹੀਂ, ਤੁਸੀਂ ਫੇਰ ਕਹਿ ਦਿੰਦੇ ਹੋ ਅਸੀਂ ਚੱਕਦੇ ਆ।
ਆ ਚੱਕ ਦੇ ਹੋ ਗਿਆ ਝਾੜੂ ਪੋਚਾ।
ਚਾਹ ਵਾਲਾ ਜੱਗ ਵੀ ਪਿਆ ਸੀ, ਤੇਲ ਆਪਾਂ ਰੱਖਿਆ ਹੋਇਆ ਗਰਮ ਹੋਣਾ। ਇਧਰੋਂ ਵੀਡੀਓ ਵਧੀਆ ਨਹੀਂ ਆਉਣੀ।
ਵਧੀਆ ਹੈਗੀ ਆ ਪੂਰੀ ਵਧੀਆ।
ਕੀ ਕੀ ਪਾਉਂਦੇ ਆ ਉਹ? ਹਲਦੀ ਪਾਉਂਦੇ ਆ, ਗਰਮ ਮਸਾਲਾ ਪਾਉਣਾ,
ਨਾ। ਵੀਡੀਓ ਦੇਖ ਲਓ।
ਥੋੜਾ ਜਿਹਾ ਜੀਰਾ ਪਾਉਣਾ ਤੇ ਲੂਣ ਪਾਉਣਾ ਸਵਾਦ ਅਨੁਸਾਰ।
ਨੂਨ।
ਲੂਣ ਸਵਾਦ ਅਨੁਸਾਰ, ਹਲਦੀ ਪਾ ਲੈਂਦੇ ਆ। ਚੱਲ ਆਪਾਂ ਆਪਦੇ ਦੇਸੀ ਮਸਾਲੇ ਪਾ ਲਓ।
ਨਹੀਂ।
ਕਾਲੀ ਮਿਰਚ ਪਾਉਣੀ ਸੀ, ਹੁਣ ਉਹ ਪੀਸੀ ਹੋਈ,
ਪਿੱਛੋਂ
ਪੀਸੀ ਹੋਈ ਹੈ ਨਹੀਂ ਕਾਲੀ ਮਿਰਚ। ਲਿਆਂਦੀ ਤਾਂ ਹੋਈ ਸੀ, ਮੈਂ ਰੱਖ ਕੇ ਭੁੱਲ ਗਈ ਕਿਤੇ। ਵੈਸੇ ਬਾਜ਼ਾਰ ਚੋਂ ਨਹੀਂ ਲਿਆਉਣੀ ਚਾਹੀਦੀ ਪੀਸੀ ਪਸਾਈ ਕਾਲੀ ਮਿਰਚ। ਅਸੀਂ ਲਿਆਂਦੀ ਸੀਗੀ, ਪਰ ਵੈਦਾਂ ਦੇ ਲਿਆਂਦੀ ਸੀ, ਉਦਾਂ ਨਹੀਂ ਸੀ ਲਿਆਂਦੀ। ਹੁਣ ਇਹਨੂੰ ਸਾਰਾ ਕੁਝ ਕੇਰਾਂ ਹੀ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਚਾਹ ਵਾਲ ਬਣਾ ਲਾ, ਉੱਥੇ ਥੋੜੀ ਜਿਹੀ ਫਾਸਟ ਕਰ ਦਾਂਗੇ।
ਵਾਲੀ ਆ।
ਤੂੰ ਹਿੰਮਤ ਨਾਲ ਬਣਾ, ਚਾਹ ਬਣ ਗਈ।
ਤੇ ਹੁਣ ਇਹਦੇ ਵਿੱਚ ਆਪਾਂ ਨੇ ਪਾ ਲੈਣਾ ਥੋੜਾ ਜਿਹਾ ਮੈਦਾ ਜਾਂ ਕਣਕ ਦਾ ਆਟਾ।
ਜ਼ਿਆਦਾ ਵਾਲੀ ਆ।
ਆਪਾਂ ਮੈਦਾ ਨਹੀਂ ਪਾਉਣਾ, ਸੂਜੀ ਵੀ ਪਾ ਸਕਦੇ ਆ, ਮੈਦਾ ਵੀ ਪਾ ਸਕਦੇ ਆ।
ਤੇ ਸੂਸੀ।
ਆਪਾਂ ਪਾਵਾਂਗੇ ਕਣਕ ਦਾ ਆਟਾ, ਵੀ ਇਹਦਾ ਪੇੜਾ ਜਿਹਾ ਬਣ ਜਵੇ। ਲਓ ਜੀ, ਬਣਾਉਣੇ ਸ਼ੁਰੂ ਕਰਤੇ। ਬਣਦੇ ਤਾਂ ਉੱਕਣੇ ਹੀ ਨੇ, ਬਾਕੀ ਖਾਣ ਵਾਲੇ ਦੱਸਣਗੇ।
ਵਾਹ, ਉਹ ਕੀ ਇਹਦਾ ਨਾਮ ਕੀ ਕਹਿੰਦੇ ਆ?
ਉਧਰ ਬੜੇ ਗੈਸ ਤੇ ਰੱਖ ਭਾਈ, ਇਹਨੂੰ ਕਹਿੰਦੇ ਆ ਬੜਾ ਪਾਓ, ਬੜਾ ਪਿਓ।
ਸਾਡਾ ਪਿਓ ਬੜਾ।
ਵੱਡੇ ਗੈਸ ਤੇ ਰੱਖਦੇ। ਦੋ ਬੰਦੇ ਚਾਹੀਦੇ, ਇੱਕ ਜਣਾ ਪਾਈ ਜਾਵੇ, ਇੱਕ ਜਣਾ ਕੱਢੀ ਜਾਵੇ। ਹੁਣ ਮੇਰਾ ਕੁੱਕ ਬੱਚਾ ਘਰ ਨਹੀਂ।
ਪੰਜਾਬ।
ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਤੁਸੀਂ ਦੋਏ ਜਾਣੇ ਵਿਹਲੜ ਖਾਣ ਸੂਰੇ ਹੋ।
ਓਏ, ਕਿਆ ਇੰਨਾ ਕੰਮ ਕੀਤਾ?
ਕੰਮ
ਉਹ ਨਹੀਂ ਬੱਚਾ ਐਡ ਕਰਨਾ। ਇਹ ਕਰਦਾ ਤੇ ਕੋਈ ਹੈਗੀ ਨਹੀਂ ਅਸਾਂ।
ਉਹ ਐਡ। ਅੱਜ ਯਾਰ ਕਿੰਨਾ ਸੋਹਣਾ ਲੱਗਦਾ ਹੈ ਨਾ, ਅੱਜ ਯਾਰ ਕਿੰਨਾ ਸੋਹਣਾ ਲੱਗਦਾ, ਘਰੇ ਕਿੰਨਾ ਸੋਹਣਾ ਬਣਿਆ ਫਿਰਦਾ। ਬਸ ਕਰ, ਬਸ ਕਰ।
ਕਰਤਾ ਕਾ ਜਦੀ ਬੇਇੱਜ਼ਤੀ ਕਰਨ ਲੱਗ ਰਹੇ, ਜਦੀ ਇੱਜ਼ਤ ਹੋਈ।
ਛੋਟਾ ਵੀਡੀਓ ਦੇਖ।
ਇਹਨਾਂ ਦਾ ਉਹ ਬਣੂਗਾ, ਇਹ ਕੀ ਕਹਿੰਦੇ ਹੁੰਦੇ ਆ, ਸਨੈਕਸ ਹੀ ਬਣਨਗੇ, ਇਹੀ ਡਿਨਰ ਬਣੂਗਾ, ਹਨਾ? ਠੀਕ ਆ। ਆਹ ਕੀ ਲੱਗਿਆ ਹੈ ਸਕਰੀਨ ਤੇ?
ਓਏ
ਮੈਨੂੰ ਐ ਲੱਗਿਆ ਵੀ ਮੇਰੇ ਮੱਥੇ ਤੇ ਕੁਝ ਲੱਗਿਆ, ਸਕਰੀਨ ਤੇ ਲੱਗਿਆ, ਮੇਰੇ ਹੱਥ ਨਾਲੋਂ ਲੱਗਿਆ ਹੋਣਾ ਮਟੀਰੀਅਲ। ਦੋ ਜਾਣੇ ਚਾਹੀਦੇ ਆ, ਇੱਕ ਜਾਣਾ ਆਹ, ਇੱਕ ਜਾਣਾ ਆਹ। ਐਂ ਡਿੱਪ ਕਰ ਕਰਕੇ ਪਾਉਣ।
ਵੀਰਾ ਮੈਂ ਕਰ
ਖੜ ਜਾ, ਪਹਿਲਾਂ ਆਹ ਕੱਢ ਕੇ। ਹੁਣ ਜੇ ਹੁਣ ਮੈਂ ਬਿਮਾਰ ਬਮੂਰ ਹੋਈ, ਹੁਣ ਇਹ ਦੋਨੇ ਜ਼ਿੰਮੇਵਾਰ ਨੇ। ਹੁਣ ਉਹਨਾਂ ਨੇ ਸਾਰਾ ਪੱਤਾ ਐਨ ਕਲੀਨ ਚਿੱਟ ਦੇ ਦੇਣੀ, ਆਇਆ ਕਰਦੇ ਬੈਠੇ।
ਮੈਂ ਨਹੀਂ ਖਾਣੇ, ਮੈਂ ਨਹੀਂ ਖਾਣੇ।
ਆ ਪਾਣੀ ਪਿਆ।
ਲਾਲਾ ਆਪੇ ਹੀ ਛਟਾਈਆਂ ਨੇ ਭਾਈ ਇਹ ਬੱਤੇ ਨੇ।
ਇਹ ਬੰਦੇ ਨੇ ਲਾਲਾ ਆਪੇ। ਨਹੀਂ, ਮੈਂ ਕਾਹਨੂੰ ਸਟਾਈਆਂ ਨੇ ਲਾਲਾ, ਮੈਂ ਤਾਂ ਵੀਡੀਓ ਸੇਵ ਕਰ ਲਈ ਵੀ ਚੱਲ ਬਣਾਵਾਂਗੇ, ਤੇ ਜੁਝਾਰ ਨੇ ਵੀਡੀਓ ਦੇਖ ਲਈ ਮੇਰੇ।
ਵੀਰੇ ਨੂੰ ਸੈੱਟ ਕਰਤੀ, ਵੀਰਾ ਆਇਆ।
ਹਾਂ, ਮੈਂ ਵੀਰੇ ਨੂੰ ਸੈਂਡ ਤਾਂ ਕਰਤੀ, ਉਹਨੇ ਬਣਾ ਲੈਣੇ ਸੀ, ਆਪ ਬਣਾ ਲੈਣੇ ਸੀ, ਕਿਉਂਕਿ ਇਹ ਉਹਦੇ ਬਣਾਉਣ ਵਾਲੀ ਚੀਜ਼ ਆ, ਉਹਨੇ ਬਣਾ ਲੈਣੇ ਸੀ।
ਹਾਂ,
ਛੁੱਟੀ ਹੋਵੇ, ਉਹ ਫ੍ਰੀ ਹੋਵੇ, ਉਹਨੇ ਬਣਾ ਲੈਣੇ ਸੀ।
ਅਜੇ ਵੀਰੇ ਦੇਖੀ ਉਹ ਲਾਲਾ ਛੱਟ ਉੱਤੋਂ ਮੈਨੂੰ ਭੁੱਖ ਲੱਗੀ ਹੋਈ।
ਹਾਂ, ਮੈਂ ਕੱਲ ਸ਼ਾਮ ਨੂੰ ਚਲੀ ਗਈ ਦਵਾਈ ਲੈਣ, ਥੋੜੀ ਜਿਹੀ ਮੈਨੂੰ ਲੱਗਦਾ ਸੀ ਵੀ ਸਿਹਤ ਠੀਕ ਜੀ ਨਹੀਂ ਹੈਗੀ, ਅਸੀਂ ਡਾਕਟਰ ਤੇ ਚਲੇ ਗਏ ਤੇ ਜੁਝਾਰ ਨੂੰ ਮੈਨੂੰ ਪਤਾ ਜੁਝਾਰ ਨੂੰ ਭੁੱਖ ਲੱਗੀ ਹੋਈ ਸੀਗੀ, ਹਨਾ? ਹਾਂ, ਭੁੱਖ ਲੱਗੀ ਹੋਈ ਸੀ ਜੁਝਾਰ ਨੂੰ।
ਛੋਟਾ ਛੋਟਾ ਦੇਖਣ ਚੱਕਰ, ਇਹਨੂੰ ਬੜਾ ਪਾਉ ਕਹਿੰਦੇ ਆ, ਇਹਨੂੰ ਛੋਟਾ ਪਾਉ ਕਹਿੰਦੇ ਆ।
ਛੋਟਾ ਛੋਟਾ। ਆਹ ਕੀ ਹੁੰਦਾ?
ਟੇਬਲ ਦੀ ਬਾਤ ਆ।
ਲਓ ਬਈ, ਹੁਣ ਉਹਨਾਂ ਨੇ ਕੱਲੀ ਚਾਹ ਪੀ ਲਈ ਆ।
ਨਹੀਂ ਦੇ ਡੰਗਰਾਂ ਚ ਜਾਊਂਗਾ।
ਲਓ ਜੀ, ਬਾਕੀ ਇਹਨਾਂ ਨੂੰ ਦੇ ਦਿਓ। ਉਹ ਮੇਰੇ ਸਕਰੀਨ ਤੇ ਲੱਗਿਆ ਕੁਛ, ਮੈਨੂੰ ਆਏ
ਇੱਧਰ ਛੋਟਾ ਪਾਉ ਦੀ ਦੇਖ ਲਓ।
ਸਕਰੀਨ ਤੇ ਕਰਦੇ ਸਾਫ।
ਖਾ ਕੇ ਪਤਾ ਲੱਗੂਗਾ, ਜੁਝਾਰ ਖਾ ਕੇ ਦੱਸੂਗਾ ਵੀ ਕਿੱਦਾਂ ਦੇ ਬਣੇ ਆ। ਇਹ ਕੈਮਰਾਮੈਨ ਹੁਣ ਖਾ ਕੇ ਦੱਸੋ।
ਬੜਾ ਪਾਉ, ਬੜਾ ਪਾਉ।
ਬਹੁਤ ਵਧੀਆ ਬਣਿਆ, ਉੱਪਰੋਂ ਪੂਰਾ ਐਨ ਕ੍ਰਿਸਪੀ ਕ੍ਰਿਸਪੀ ਤੇ ਵਿੱਚੋਂ ਪੂਰਾ ਐਨ ਸੌਫਟ, ਬਹੁਤ ਵਧੀਆ ਬਣਿਆ। ਐਦਾਂ ਕਰਕੇ ਰੱਖ ਲੈ ਫੂਕ ਮਾਰ ਕੇ, ਠੰਡੇ ਹੋਏ ਤੇ ਖਾਊਗਾ ਯਾਰ। ਉਹ ਵੀ ਲੈ ਗਏ, ਉਹ ਵੀ ਖਾਂਦੇ ਆ।
ਤੱਤੇ ਬਹੁਤ ਨੇ ਭਾਈ।
ਤੱਤੇ ਬਹੁਤ ਨੇ ਤੱਤੇ, ਜਿੰਨੇ ਤੱਤੇ ਤੁਸੀਂ ਖਾਣ ਵਾਲੇ। ਉਹ ਸਹਿਜ ਠੀਕ ਆ?
ਹਾਂ।
ਹੱਥ ਤਾਂ ਪਰੇ ਕਰ ਲੈ, ਉਹ ਵੀਡੀਓ ਬਣਦੀ ਆ, ਦੇਖ ਲਓ ਅਸੀਂ ਬਲੌਗਰ ਆ,
ਇੰਨਾ ਕਦੋਂ ਆਈ ਚੱਤ ਬਾਈ।
ਉਹ ਅਸੀਂ ਬਲੌਗਰ ਆ।
ਖਾ ਲੋ,
ਖਾ ਲੋ, ਲਾ ਲੋ ਗਾਸ਼ੇ।
ਚੱਕੋ ਚੱਕੋ, ਵੀਰੇ ਨੂੰ ਖਵਾ ਦਾਂ।